ਲਓ ਵੀ ਪਿਆਰੇ ਦੋਸਤੋ, ਆਪਣੀ ਵਾਸ਼ਿੰਗ ਮਸ਼ੀਨ ਦਾ ਟਾਈਮਰ ਖਰਾਬ ਹੋਇਆ ਸੀ ਅਤੇ ਮਿਸਤਰੀ ਨੂੰ ਪੁੱਛਿਆ ਸੀ, ਕਹਿੰਦਾ ਸੀ ਅੱਠ ਸੌ ਰੁਪਈਆ ਲੱਗੇਗਾ, ਅਤੇ ਆਪਾਂ ਨਵਾਂ ਲਿਆਣ ਕੇ ਖੁਦ ਚੇਂਜ ਕਰ ਲਿਆ। ਆਹ ਹੈਗਾ ਨਵਾਂ, ਆਪਾਂ ਪਾ ਲਿਆ ਅਤੇ ਮਸ਼ੀਨ ਓਕੇ ਆ, ਚਾਲੂ ਕਰਕੇ ਵੇਖੀ, ਚੱਲਦੀ ਪਈ ਆ। ਆਹ ਹੈਗਾ ਇਹਦਾ ਪੁਰਾਣਾ ਜਿਹੜਾ ਖਰਾਬ ਸੀਗਾ, ਅਤੇ ਆਪਾਂ ਵੇਖੋ ਜੀ ਅੱਠ ਸੌ ਰੁਪਈਆ ਆਪਣਾ ਬਚਾ ਲਿਆ ਅਤੇ ਮਸ਼ੀਨ ਓਕੇ ਆ। ਹੁਣ ਇਹਨੂੰ ਆਪਾਂ ਕਰਾਂਗੇ ਫਿੱਟ। ਹੁਣ ਆਪਾਂ ਮਸ਼ੀਨ ਨੂੰ ਫਿਟਿੰਗ ਕਰਾਂਗੇ। ਲਓ ਜੀ, ਮਸ਼ੀਨ ਦੀ ਫਿਟਿੰਗ ਹੋ ਗਈ ਹੈ ਤੇ ਹੁਣ ਆਪਾਂ ਉਹਨੂੰ ਚਾਲੂ ਕਰਕੇ ਦੇਖਦੇ ਹਾਂ। ਲਓ ਜੀ, ਸੱਚਮੁੱਚ ਚੱਲ ਗਈ ਹੈ। ਇਹ ਵਰਕਿੰਗ ਕਰ ਰਹੀ ਆ। ਪਹਿਲਾਂ ਕੀ ਹੁੰਦਾ ਸੀ, ਟਾਈਮਰ ਖਰਾਬ ਸੀ, ਜਦੋਂ ਆਪਾਂ ਟਾਈਮਰ ਨੂੰ ਪੂਰਾ ਨੱਪਦੇ ਸੀ, ਆਪਣੇ ਆਪ ਘੁੰਮ ਕੇ ਫਿਰ ਬੈਕ ਆ ਜਾਂਦਾ ਸੀਗਾ। ਹੁਣ ਇਹ ਸਹੀ ਹੋ ਗਿਆ ਵਾ। Thank you.